ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਲਓ ਜੀ, ਇੱਕ ਵਾਰੀ ਫੇਰ ਤੋਂ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟਾਂ ਦੀ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਵੀਡੀਓ ਆਪਣੀ ਡੇਲੀ ਆਉਂਦੀ ਹੈ 10:30 ਤੇ ਇੰਡੀਆ ਟਾਈਮ ਦੇ ਹਿਸਾਬ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਿਓ ਤਾਂ ਕਿ ਜਦੋਂ ਹੀ ਵੀਡੀਓ ਆਵੇ ਤੁਹਾਡੀ ਘੰਟੀ ਵੱਜ ਜੇ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਾਟਨ ਦੇਣੀ ਹੈ ਇੱਕ ਤੁਹਾਨੂੰ ਬਹੁਤ ਸੋਹਣੇ ਵਰਕ ਵਾਲੇ ਕਾਟਨ ਦੇ ਸੂਟ ਦੇਣੇ, ਪਿਓਰ ਕਾਟਨ ਦੇ, ਠੀਕ ਹੈ। ਤੇ ਇੱਕ ਤੁਹਾਨੂੰ Ramtex ਦੀਆਂ ਆਈਟਮਾਂ ਦੇਣੀਆਂ ਬਹੁਤ ਪਿਆਰੀਆਂ ਜੀਆਂ, ਠੀਕ ਹੈ। ਪਾਰਟੀ ਵੇਅਰ ਦਵਾਂਗੇ ਤੇ ਇਹ ਗਰਮੀਆਂ ਦਾ ਪਾਰਟੀ ਵੇਅਰ ਹੋਊਗਾ, ਫਿਰ ਇਹ ਵੀ ਗਰਮੀਆਂ ਦੇ ਸੂਟ ਨੇ। ਇੱਕ ਸੋਲੋ ਆਰਟੈਕਸ ਦਾ ਸੂਟ ਵੀ ਬਹੁਤ ਸੋਹਣਾ ਆਇਆ, ਉਹ ਵੀ ਦਿਖਾਵਾਂਗੇ। ਚਲੋ ਫਿਰ ਆਪਾਂ ਆਰਟੈਕਸ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਬਹੁਤ ਹੀ ਪਿਆਰਾ ਸੂਟ ਬਣਾਇਆ ਆਰਟੈਕਸ ਨੇ, ਸੋਲੋ ਸਿੰਗਲ, ਠੀਕ ਹੈ। ਤੇ ਬਣਾਇਆ ਵੀ ਰੀਝ ਲਾ ਕੇ, ਤੇ ਫੈਬਰਿਕ ਬਸ ਮੈਂ ਹੁਣ ਤੁਹਾਨੂੰ ਕੈਮਰੇ ਵਿੱਚ ਦੱਸ ਨਹੀਂ ਸਕਦੀ ਵੀ ਕੀ ਫੈਬਰਿਕ ਆਊਗਾ ਤੁਹਾਡੇ ਕੋਲੇ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਇਹਦਾ ਔਰਗੈਂਜ਼ਾ, ਸਾਟਨ ਔਰਗੈਂਜ਼ਾ, ਸਾਟਨ ਔਰਗੈਂਜ਼ਾ ਦਾ ਤੁਹਾਨੂੰ ਸ਼ਰਟ ਆਊਗੀ, ਠੀਕ ਹੈ।
ਸਾਟਿਨ, ਹਾਂ।
ਬਹੁਤ ਹੀ ਸੁਪੀਰੀਅਰ ਕੁਆਲਿਟੀ ਦੀ, ਮਤਲਬ ਹੱਥ ਜਿਹਾ ਲਾ ਕੇ ਮੇਰੇ ਰੂਹ ਜੀ ਖੁਸ਼ ਹੋ ਗਈ। ਤੇ ਥੋੜੇ ਤੇ ਪੈਸੇ ਲੱਗੇ ਹੋਣਗੇ, ਥੋੜੇ ਤਾਂ ਹੋਰ ਜ਼ਿਆਦਾ ਹੋਊਗੀ, ਠੀਕ ਹੈ। ਆ ਲਓ ਜੀ, ਉਹਦੇ ਉੱਤੇ ਬਹੁਤ ਸੋਹਣਾ Handwork, ਓ ਮਾਈ ਗॉड। ਲਓ ਦੇਖੋ, ਇੰਨਾ ਐਲੀਟ ਕਲਾਸ ਸਰਦਾਰੀ ਸੂਟ ਹੈ, ਪੂਰਾ Handwork ਨਾਲ ਭਰਿਆ ਪਿਆ ਸੂਟ, ਪੂਰਾ ਪੂਰਾ ਲੋਡਡ ਸੂਟ ਹੈ। ਤੇ ਘੇਰੇ ਦੇ ਉੱਤੇ ਤੁਹਾਨੂੰ ਅਲੱਗ ਤੋਂ ਵਰਕ ਮਿਲ ਰਿਹਾ ਹੈ, ਠੀਕ ਹੈ। ਫਿਰ ਤੁਹਾਨੂੰ ਲੇਸਿੰਗ ਕਰਕੇ ਘੇਰੇ ਤੇ ਡਿਜ਼ਾਈਨਿੰਗ ਵੀ ਮਿਲ ਰਹੀ ਹੈ। ਤੇ ਸਲਵਾਰ ਤੁਹਾਨੂੰ ਮਿਲ ਰਹੀ ਹੈ ਇਹਦੀ ਇਹ ਵਾਲੀ ਮੋਡਾਲ ਦੀ, ਠੀਕ ਹੈ। ਮੋਡਾਲ ਦੀ ਬਾਟਮ ਮਿਲੂਗੀ ਤੁਹਾਨੂੰ ਤੇ ਮੈਨੂੰ ਲੱਗਦਾ 6 ਮੀਟਰ ਦਾ ਸ਼ਰਟ ਮਿਲੂ ਤੁਹਾਨੂੰ। ਲਓ ਜੀ, ਇਹ ਆ ਗਿਆ ਜੀ ਬੈਕ ਘੇਰਾ ਤੇ ਇਹ ਆ ਗਈਆਂ ਬਾਹਾਂ, ਠੀਕ ਹੈ। 3 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਤੇ 3 ਮੀਟਰ ਦਾ ਹੀ ਤੁਹਾਨੂੰ ਮਿਲੂਗਾ ਸ਼ਰਟ। ਸਾਟਨ ਔਰਗੈਂਜ਼ਾ ਦਾ ਸ਼ਰਟ ਹੋਊਗਾ ਤੇ ਸਲਵਾਰ ਮਿਲੂਗੀ ਤੁਹਾਨੂੰ ਮੋਡਾਲ ਦੀ। ਤੇ ਕਲਰ ਤੁਹਾਡੇ ਕੋਲੇ ਆ ਗਿਆ ਸਕਿਨ ਕਰੀਮ ਜਿਹਾ ਕਲਰ ਹੁੰਦਾ ਜਿਹੜਾ ਉਹ ਵਾਲਾ, ਠੀਕ ਹੈ। ਸੇਮ ਆਇਆ ਤੁਹਾਡੇ ਕੋਲੇ। ਤੇ ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਇੰਨਾ ਪਿਆਰਾ ਫੈਬਰਿਕ ਹੈ ਨਾ ਸ਼ਰਟ ਦਾ। ਲਓ ਜੀ, ਉਹੀ ਫੈਬਰਿਕ 'ਚ ਤੁਹਾਨੂੰ ਦੁਪੱਟਾ ਮਿਲੂਗਾ। ਤੁਸੀਂ ਇਹ ਵਾਲਾ ਸੂਟ ਲੈ ਕੇ ਸਾਰੇ ਬ੍ਰਾਂਡ ਭੁੱਲ ਜਾਣੇ ਆ। ਲਓ ਜੀ ਦੇਖੋ, ਖੁੱਲੇ ਵਰਦਾ ਤੇ ਬਹੁਤ ਪਿਆਰਾ ਜਿਹਾ ਉੜਦੇ ਪੰਛੀ ਵਾਲਾ ਡਿਜ਼ਾਈਨ ਸ਼ਰਟ ਦੇ ਉੱਤੇ, ਸੌਰੀ ਇਹਦੇ ਉੱਤੇ ਬਣਿਆ ਹੋਇਆ ਦੁਪੱਟੇ ਤੇ, ਠੀਕ ਹੈ। ਤੇ ਰੇਸ਼ਮੀ ਲੇਸ ਲੱਗੀ ਹੋਈ ਹੈ। ਆਰਟੈਕਸ ਵਾਲਿਆਂ ਦੀ ਇੱਕ ਇਹ ਵੀ ਖੂਬੀ ਹੈ, ਇਹ ਰੇਸ਼ਮੀ ਲੇਸ ਲਾਉਂਦੇ ਆ, ਕਾਟਨ ਨਹੀਂ ਲਾਉਂਦੇ। ਬਹੁਤ ਸੋਹਣੀ। ਹੁਣ Ramtex ਵਾਲਿਆਂ ਨੇ ਸੁਣ ਲੈਣਾ, ਅਗਲੀ ਵਾਰੀ ਉਹਨਾਂ ਨੇ ਰੇਸ਼ਮੀ ਲਾ ਦੇਣੀ ਹੈ। ਲਓ ਜੀ, ਫੋਟੋ ਦੇਖੋ, ਓ ਮਾਈ ਗॉड, ਜਿੰਨਾ ਸੋਹਣਾ ਇਹ ਫੋਟੋ 'ਚ ਦਿਖਦਾ ਨਾ, ਉਦੋਂ ਵੀ ਵੱਧ ਸੋਹਣਾ ਸੂਟ ਤੁਹਾਡੇ ਕੋਲ ਪਹੁੰਚੂਗਾ। ਇੰਨਾ ਪਿਆਰਾ, ਤੁਸੀਂ ਟਰਸਟ ਮੀ, ਬਹੁਤ ਹੀ ਸਰਦਾਰੀ ਆਈਟਮ ਆਉਣ ਵਾਲੀ ਹੈ ਤੁਹਾਡੇ ਕੋਲੇ। ਕੋਈ ਤੁਹਾਡਾ ਏਜ ਗਰੁੱਪ ਹੈ, ਹਰ ਕਿਸੇ ਨੂੰ ਸੂਟ ਕਰਨ ਵਾਲਾ ਸੂਟ ਹੈ ਇਹ। ਤੇ ਫੈਬਰਿਕ ਬਹੁਤ ਜ਼ਿਆਦਾ ਪਿਆਰਾ ਆਉਣ ਵਾਲਾ ਹੈ। ਤੇ ਪ੍ਰਾਈਸ ਆਊਗਾ ਤੁਹਾਡੇ ਕੋਲੇ ਸਿਰਫ 2845 ਰੁਪਏ। 2845 ਚ ਜਸਟ ਪਿਕ ਹੈ, ਸੋਚਣ ਦਾ ਮੁੱਦਾ ਹੀ ਕੋਈ ਨਹੀਂਗਾ, ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ, ਉਹ ਸੋਲੋ 'ਚ ਹੀ ਆਇਆ, ਉਹਦੇ 'ਚ ਕਲਰ ਆਈ ਨਹੀਂ, ਫਰਮ ਨੇ ਇੱਕੋ ਹੀ ਕਲਰ ਕੱਢਿਆ ਉਹਦਾ, ਠੀਕ ਹੈ। ਜੇ ਇਨ ਫਿਊਚਰ ਆਏ ਤਾਂ ਡੈਫੀਨਿਟਲੀ ਤੁਹਾਨੂੰ ਅਸੀਂ ਉਹ ਵੀ ਦਵਾਂਗੇ। ਲਓ ਜੀ, ਹੁਣ ਆ ਗਿਆ Ramtex ਦੇ ਸੂਟ ਆ ਗਏ ਹੁਣ। ਲਓ, ਪਹਿਲਾਂ ਤੁਸੀਂ ਦੇਖੋ ਜੀ ਇਹਦਾ ਬ੍ਰਸ਼ ਪੇਂਟ ਤੇ ਉਹਦੇ ਉੱਤੇ ਹਾਈਲਾਈਟ, ਇਹਨੂੰ ਕਹਿੰਦੇ ਸ਼ੀਨ ਔਰਗੈਂਜ਼ਾ, ਠੀਕ ਹੈ। ਆ ਦੇਖੋ, ਇਦਾਂ ਹੁੰਦਾ ਸ਼ੀਨ ਔਰਗੈਂਜ਼ਾ ਤੇ ਬਹੁਤ ਪਿਆਰਾ ਫੈਬਰਿਕ ਹੁੰਦਾ। ਤੇ ਆਹ ਤੁਹਾਨੂੰ ਮਿਲੂ ਇਹਦੇ ਉੱਤੇ ਭਰ ਕੇ Handwork, ਸਾਰੇ ਸਾਰੇ ਦੇ ਉੱਤੇ Handwork ਹੋਇਆ ਹੋਇਆ, ਆਰੀ ਵਰਕ ਨਾਲ ਸਾਰਾ ਸੂਟ ਹਾਈਲਾਈਟ ਹੈ। ਫਿਰ ਉਹਦੇ ਉੱਤੇ ਦਬਕੇ ਦਾ ਕੰਮ ਹੈ, ਪਰਲਸ ਦਾ ਕੰਮ ਹੈ, ਸਿੱਪੀ ਦਾ ਕੰਮ ਹੈ ਸਾਰਿਆਂ ਦੇ ਉੱਤੇ, ਥੋੜਾ ਜਿਹਾ ਨਹੀਂ, ਆ ਦੇਖੋ ਪੂਰਾ। ਤੇ ਫਿਰ ਤੁਹਾਨੂੰ ਮਿਲ ਰਿਹਾ ਘੇਰੇ ਦੇ ਉੱਤੇ ਇਹ ਵਾਲਾ ਵਰਕ। ਇੱਧਰ ਇਹਦੇ ਬਾਜੂ ਵੀ ਹਾਈਲਾਈਟ ਕੀਤੇ ਹੋਏ ਆ ਤੇ ਆਹ ਚੀਜ਼ ਨੇ ਇਹਨੂੰ ਹੋਰ ਜ਼ਿਆਦਾ ਸੋਹਣਾ ਬਣਾਇਆ ਹੈ, ਠੀਕ ਹੈ। ਤੇ ਲਓ ਜੀ, ਇਹ ਤਾਂ ਹੋ ਗਈ shirt detail, back side plain ਰਹੂਗੀ।
ਬਾਟਮ ਤੇ
ਬਾਟਮ ਤੁਹਾਨੂੰ ਦਿਖਾਉਣੀ ਹੈ। ਲਓ ਜੀ, ਆਹ ਤੁਹਾਨੂੰ ਕਰੇਪ ਦੀ ਮਿਲੂਗੀ ਇਹਦੇ ਨਾਲ 3 ਮੀਟਰ ਦੀ ਬਾਟਮ, 2.5 ਮੀਟਰ ਦਾ ਸ਼ਰਟ, 3 ਮੀਟਰ ਦੀ ਬਾਟਮ। ਕਲਰ ਬਹੁਤ ਪਿਆਰਾ ਜਿਹਾ, ਇਹਦਾ ਡਬਲ ਟੋਨ ਹੁੰਦਾ ਹੈ, ਗੋਲਡਨ ਸ਼ਾਈਨ ਹੈ ਇਹਦੇ ਚ। ਤੇ ਦੁਪੱਟਾ ਵੀ ਸ਼ੀਨ ਔਰਗੈਂਜ਼ਾ ਦਾ ਹੀ ਹੈ। ਉਹ ਸਾਰਾ ਦੁਪੱਟਾ ਵੀ ਸੂਟ ਦੀ ਤਰ੍ਹਾਂ ਬ੍ਰਸ਼ ਪੇਂਟ ਨਾਲੇ ਹਾਈਲਾਈਟ। ਹਲੋ, ਆ ਵੀ ਸਾਰਾ ਦੇਖੋ, ਠੀਕ ਹੈ। ਫਿਰ ਇਹ ਫਲਾਵਰਸ ਆ ਗਏ ਸਾਰੇ, ਇੱਕ ਉਧਰ ਆ ਗਿਆ, ਫਿਰ ਸੈਂਟਰ 'ਚ ਆ ਗਏ ਦੋ ਫੁੱਲ, ਉਹ ਵੀ ਹਾਈਲਾਈਟਡ ਹੈ ਪੂਰੇ। ਫਿਰ ਇੱਧਰ ਆ ਗਈ, ਠੀਕ ਹੈ, ਇੱਕ ਫੁੱਲ ਇੱਥੇ ਹੋਰ ਐਕਸਟਰਾ ਆ ਗਿਆ, ਠੀਕ ਹੈ ਜੀ।
ਤੇ ਦੁਪੱਟੇ ਨੂੰ ਵੀ ਇਹਨਾਂ ਨੇ ਇਸ ਵਾਰੀ ਅਲੱਗ
ਇੱਧਰ ਹਾਂ, ਤੇ ਹਾਂ ਜੀ, ਦੁਪੱਟੇ ਨੂੰ ਵੀ ਇਸ ਵਾਰੀ ਇਹਨਾਂ ਨੇ ਅਲੱਗ ਤਰ੍ਹਾਂ ਦਾ ਹੀ ਟਿਸ਼ੂ ਜਿਹਾ ਲਾਇਆ ਹੋਇਆ, ਬਹੁਤ ਸੋਹਣਾ ਜਿਹਾ।
ਟਿਸ਼ੂ ਜਿਹਾ। ਹਾਂਜੀ,
ਮਤਲਬ Ramtex ਨੇ ਚੱਕਤਾ ਕੰਮ। ਤੇ ਖੁੱਲਾ 2.5 ਮੀਟਰ ਦਾ ਦੁਪੱਟਾ ਹੈ, ਭਾਵੇਂ ਤੁਸੀਂ ਇਹਦੀ ਵੀ ਸ਼ਰਟ ਬਣਾ ਲਿਓ, ਐਡਾ ਦੁਪੱਟਾ ਹੈ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸਿਰਫ 3720 ਰੁਪਏ, ਘਰ ਤੱਕ ਡਿਲੀਵਰ ਹੋਣ ਤੱਕ 3720 ਰੁਪਏ ਦੇਣੇ ਆ ਤੁਸੀਂ ਸਾਨੂੰ, ਠੀਕ ਹੈ ਜੀ। ਅਗਲਾ ਆ ਗਿਆ ਇਹ ਵਾਲਾ ਕਲਰ, ਕਲਰ ਵੀ ਇੱਕ ਤੋਂ ਇੱਕ ਖੂਬਸੂਰਤ। ਲਓ, ਲੈਵਲ ਹੈ ਸੂਟ ਦਾ ਆਪਣਾ ਇੱਕ, ਮਤਲਬ ਜਿਨ੍ਹਾਂ ਨੂੰ ਹੁੰਦਾ ਨਾ ਕਿ ਲੁੱਕ ਵੀ ਐਲੀਟ ਕਲਾਸ ਆਵੇ ਤੇ ਤਾਮਝਾਮ ਵੀ ਨਾ ਹੋਵੇ, ਉਹਨਾਂ ਲਈ ਬਹੁਤ ਹੀ ਪਰਫੈਕਟ ਪੜ੍ਹੇ ਲਿਖੇ ਪਾਰਟੀ ਵੀਅਰ ਸੂਟ ਹੈ ਇਹ। ਲਓ, ਬਹੁਤ ਸੋਹਣਾ ਲੱਗਣਾ। ਇੱਥੇ ਤੁਹਾਡਾ ਗਲਾ ਬਣ ਜਾਣਾ, ਇੱਕ ਸਾਈਡ ਆਹ ਫੁੱਲ ਆ ਜਾਊਗਾ ਤੇ ਇੱਕ ਆ ਗਿਆ, ਠੀਕ। ਪੂਰਾ ਤੁਹਾਡਾ ਫਰੰਟ ਭਰਿਆ ਹੋਣਾ। ਲੈਣ ਦੇਣ ਕਰੋ, ਆਪਣੀ ਲਈ ਰੱਖੋ, ਸੂਟ ਮੂੰਹੋਂ ਬੋਲਦਾ ਆਪਣੇ ਆਪ 'ਚ। 3720 ਰੁਪਏ 'ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਓ ਮਾਈ ਗੋਡ, ਕਿੰਨਾ ਸੋਹਣਾ ਕਲਰ ਹੈ। ਕਿਹੜਾ ਕਲਰ ਕਵਾਂਗੇ ਇਹਨੂੰ?
ਬਿਲਕੁਲ ਸੇਮ ਆਇਆ।
ਹਾਂ, ਫੌਜੀ ਕਲਰ ਦੇ ਵਿੱਚ ਜਿਹੜਾ ਮਹਿੰਦੀ ਦਾ ਟੱਚ ਹੈ, ਹਨਾ, ਹਲਕਾ ਜਿਹਾ ਫੌਜੀ ਤੋਂ ਮਹਿੰਦੀ ਵਾਲੇ ਪਾਸੇ ਨੂੰ ਹੈ, ਨਵਾਂ ਜਿਹਾ ਕਲਰ ਹੈ ਤੇ ਬਿਲਕੁਲ ਸਹੀ ਦੇਖਿਆ ਤੁਸੀਂ। ਲਓ, decent work, decent colour combination ਤੇ ਸਿਰਫ 3720 ਰੁਪਏ। ਜਸਟ ਪਿਕ ਆਈਟਮ ਹੈ, ਸੋਚਣ ਦਾ ਮੁੱਦਾ ਹੀ ਹੈ ਨਹੀਂਗਾ। ਇੰਨੀ ਸੋਹਣੀ ਜਿਹੀ ਚੀਜ਼ ਆਊਗੀ ਤੁਹਾਡੇ ਕੋਲ, ਕੁੜਮਾਚਾਰੀ ਨਿਭਾਉਣ ਵਾਲੀ ਚੀਜ਼ਾਂ ਨੇ ਇਹ, ਕੁੜਮਾਚਾਰੀ ਲੈਵਲ ਹੈ ਸੂਟ ਦਾ। ਹਾਂ ਲਓ ਦੇਖੋ, ਦੇਖੋ ਜੀ, ਇਹ ਆ ਗਿਆ ਤੁਹਾਡਾ ਅਗਲਾ, ਠੀਕ ਹੈ। ਲਓ 3720 ਚ। ਲਓ ਜੀ, ਹੁਣ ਅਗਲਾ ਦਿਖਾਉਂਦੇ ਤੁਹਾਨੂੰ। ਲਓ ਜੀ, ਅਗਲਾ ਡਿਜ਼ਾਈਨ ਬਹੁਤ ਹੀ ਸੋਹਣਾ, ਇਹਦਾ ਹੈਗਾ ਜੀ ਕਲਾਸੀ ਬੇਸ,
ਨਿਊ ਬੇਸ ਆਇਆ ਇਹ ਵੀ।
ਨਿਊ ਬੇਸ ਆਇਆ, ਇਹਦਾ ਨਾਂ ਰੱਖਿਆ ਇਹਨਾਂ ਨੇ ਕਲਾਸੀ। ਲਓ ਜੀ, ਸਾਰਾ ਕੁਝ ਛੱਡ ਦੋ, ਸਿਰਫ ਪ੍ਰਿੰਟ, ਸਿੰਗਲ ਕਲਰ ਦਾ ਸੀ ਗ੍ਰੀਨ ਦਾ ਪ੍ਰਿੰਟ, ਇੰਨਾ ਪਿਆਰਾ, ਬਸ ਕੀ ਦੱਸਾਂ ਤੁਹਾਨੂੰ।
ਹੂੰ ਹੂੰ ਹੂੰ
ਤੇ ਉੱਤੋਂ ਦੀ ਉਹਦੇ ਇੰਨਾ ਸਮਾਰਟ ਜਿਹਾ ਵਰਕ, ਬੰਦਾ ਪਾ ਕੇ ਬਹਿ ਜਾ ਬਹਿ ਜਾ ਹੋ ਜਾਣੀ ਹੈ। ਤੇ ਇੰਨਾ ਪਿਆਰਾ ਇਹਦਾ ਫੈਬਰਿਕ ਹੈ, ਹਲੋ, ਠੀਕ ਹੈ, ਬਹੁਤ ਸੋਹਣਾ ਹੈ।
ਜਾਲੀ ਜਾਲੀ ਜੀ ਹਨਾ।
ਹਾਂ, ਜਿਵੇਂ ਬਰਬਰੀ ਨੂੰ ਹੋਰ ਇੰਪਰੂਵਡ ਲੁੱਕ ਦਿੱਤੀ ਹੋਵੇ, ਉਸ ਟਾਈਪ ਨਾਲ ਹੈ ਇਹ, ਬੜਾ ਸੋਹਣਾ।
ਹਾਂ,
ਲਓ, ਤੇ ਆਹ ਲਓ ਜੀ, ਤੁਹਾਡਾ ਵਰਕ ਵੀ ਓਨਾ ਹੀ ਸਮਾਰਟਲੀ ਕੀਤਾ ਇਹਦੇ ਉੱਤੇ, ਬਹੁਤ ਹੀ ਪਿਆਰਾ ਵਰਕ ਕੀਤਾ ਹੈ, ਸਿੰਗਲ ਟਾਂਕੇ ਦਾ ਕੰਮ ਤੇ ਗ੍ਰੇਸਫੁਲ ਜਿਹਾ ਇਹਦੇ ਤੇ ਕੰਮ ਕੀਤਾ ਹੋਇਆ। ਤੇ ਇਹ ਆ ਗਈ ਜੀ ਤੁਹਾਡੀ, ਓ ਮਾਈ ਗੋਡ, ਕਰੇਪ ਦੀ ਬਾਟਮ ਤੇ ਉਹਦੇ ਉੱਤੇ ਵਰਕ।
ਹਾਏ ਹਾਏ ਉਹ।
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਪਾਰਟੀ ਵੇਅਰ ਬੇਸ ਹੈ, ਕਿਉਂਕਿ ਕਰੇਪ ਦੀ ਬਾਟਮ ਤਾਂ ਹੀ ਲੱਗਦੀ ਹੈ, ਠੀਕ ਹੈ। ਆ ਤੁਹਾਨੂੰ ਕਰੇਪ ਦੀ ਬਾਟਮ ਦੇ ਉੱਤੇ ਇੰਨਾ ਸੋਹਣਾ ਵਰਕ ਕਰਕੇ ਦਿੱਤਾ, ਜਿਵੇਂ ਇਹ ਸਿੰਗਲ ਉਹੀ ਕੱਚ ਮੀਚੇ ਵਾਲਾ ਪ੍ਰਿੰਟ ਇਹਦੇ ਤੇ ਵਰਕ ਕੀਤਾ, ਪੈਚ ਨਹੀਂ ਹੈ, ਤੇ ਨਾਲ ਆ ਵਰਕ, ਠੀਕ ਹੈ।
ਵਰਕ ਵੀ ਬਹੁਤ ਸੋਹਣਾ ਹੈ ਨਾ, ਡਿਫਰੈਂਟ ਹੈ। ਹੂੰ,
ਕਰੇਪ ਦਾ ਤੁਹਾਨੂੰ ਬਾਟਮ ਮਿਲੂਗਾ ਇਹਦਾ। ਕਲਰ ਮਾਸ਼ਾਅੱਲਾ ਕਲਰ ਹੈ ਪੂਰਾ, ਠੀਕ ਹੈ।
ਬਿਲਕੁਲ ਸਹੀ ਆਇਆ।
ਤੇ ਹੁਣ ਤੁਹਾਨੂੰ ਦਿੰਨੇ ਆ ਇਹਦਾ ਦੁਪੱਟਾ, ਠੀਕ ਹੈ। ਲਓ, ਸ਼ਰਟ ਤੇ ਵੀ ਵਰਕ, ਸਲਵਾਰ ਤੇ ਵੀ ਵਰਕ, ਤੇ ਉੱਪਰੋਂ ਦੀ ਫੈਬਰਿਕ ਵੀ ਬਹੁਤ ਸੋਹਣਾ। ਤੇ ਦੁਪੱਟੇ ਦਾ, ਓ ਮਾਈ ਗੋਡ, ਦੁਪੱਟਾ ਪਤਾ ਨਹੀਂ ਕਿਹੜੇ ਫੈਬਰਿਕ ਦਾ ਇੰਨਾ ਸੋਹਣਾ। ਲਓ, ਟੈਬੀ ਟਾਈਪ ਹੈ ਨਾ, ਬਿਲਕੁਲ ਲਾਈਟ weight।
ਹੂੰ ਹੂੰ
ਆ ਲਓ ਜੀ, ਖੁੱਲਾ ਠੁੱਲਾ, ਸੇਮ ਉਹੀ ਕਲਰ, ਹਾਈਲੀ ਕੁਆਲੀਫਾਈਡ ਸੂਟ ਹੈ ਮੇਰੇ ਹਿਸਾਬ ਨਾਲ, ਇਹ ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਸੂਟ ਹੈ ਇਹ, ਠੀਕ ਹੈ। ਲਓ, ਤੇ ਟੈਬੀ ਟਾਈਪ ਇਹਦੀ ਲੁੱਕ ਹੈ, ਹਾਂ, ਠੀਕ ਹੈ।
ਹੈਗੀ ਹੈ ਦੁਪੱਟੇ ਦੀ।
ਤੇ ਪ੍ਰਾਈਸ ਹੈ, ਫੜੀ ਦੁਪੱਟਾ ਪੂਰਾ ਖੋਲਾਂ ਮੈਂ, ਨਾਲ ਲੱਗੀ ਹੋਈ ਹੈ ਲੇਸ।
2845, 2800।
ਲਓ, ਖੁੱਲਾ ਆਹ ਲੁੱਕ ਆਊਗੀ ਦੁਪੱਟੇ ਦੇ ਉੱਤੇ, ਠੀਕ ਹੈ। ਤੇ ਸਿੰਪਲ ਸੋਬਰ ਤੇ ਸਮਾਰਟ ਸੂਟ ਸਿਰਫ 2845 ਤੁਹਾਡੇ ਕੋਲ ਪਹੁੰਚਦਾ ਕਰ ਦਿਆਂਗੇ ਅਸੀਂ। ਲਓ ਜੀ, ਕਲਰ ਵੀ ਲਓ ਬਈ ਕੁੜੀਓ, ਮਿੰਟ ਤੁਸੀਂ ਅੱਧਾ ਲਾਇਓ, ਇਦੋਂ ਵੱਧ ਨਹੀਂ ਲਾਉਣਾ ਜੇ ਤੁਹਾਡਾ ਵਿਆਹ ਹੋਇਆ ਜਾਂ ਹੋਣ ਵਾਲਾ ਹੈ, ਠੀਕ ਹੈ।
ਸਾਰੇ ਕਲਰ ਇਹਦੇ,
ਹੁਣ ਹੋਏ ਵਿੱਚ ਬਹੁਤ ਸਾਰੀਆਂ ਭੈਣਾਂ ਆ ਗਈਆਂ, ਮੈਂ ਵੀ ਆ ਗਈ ਉਹਨਾਂ 'ਚ, ਜਾਂ ਹੋਣ ਵਾਲਾ, ਠੀਕ ਹੈ।
ਸਾਰੇ ਕਵਰ।
ਓ ਮਾਈ ਗॉड, ਓ ਮਾਈ ਗॉड, ਜਿਹਨਾਂ ਦਾ ਹੋਣ ਵਾਲਾ ਉਹ ਸਾਰੀਆਂ ਕੁਆਰੀਆਂ, ਠੀਕ ਹੈ, ਉਹ ਵੀ ਇਨਕਲੂਡਡ ਹੈ। ਤੇ ਜਿਹਨਾਂ ਦਾ ਹੋ ਗਿਆ ਉਹ ਸਾਰੀਆਂ ਵਿਆਹੀਆਂ, ਉਹ ਵੀ ਇਨਕਲੂਡਡ ਹੈ। ਸਾਰਿਆਂ ਵਾਸਤੇ ਹੈ ਸੂਟ ਇਹ। ਲਓ ਜੀ, ਇਹ ਹੈਗਾ ਜੀ ਤੁਹਾਡਾ ਜਿਹੜੀਆਂ ਕੁੜੀਆਂ ਦੇ ਨਾ ਕੱਚੇ ਕੱਚੇ ਜਿਹੇ ਰੰਗ ਪਾਏ ਸੋਹਣੇ ਲੱਗਦੇ ਹੁੰਦੇ ਆ, ਉਹਨਾਂ ਲਈ ਸਪੈਸ਼ਲ ਸੂਟ ਹੈ ਇਹ। ਸਾਰਿਆਂ ਦੇ ਰੰਗ, ਸਾਰੇ ਰੰਗ ਇਹਦੇ ਇਦਾਂ ਦੇ ਆ। ਕਈ ਬੰਦੇ ਹੁੰਦੇ ਆ ਜਿਨ੍ਹਾਂ ਦੇ ਕੱਚੇ ਕੱਚੇ ਜਿਹੇ ਰੰਗ ਬੜੇ ਪਿਆਰੇ ਲੱਗਦੇ ਹੁੰਦੇ ਆ ਹਨਾ ਪਾਏ, ਇਹ ਉਵੇਂ ਹੈ। ਲਓ, ਤੇ ਫੈਬਰਿਕ ਦਾ ਤੁਸੀਂ ਮਤਲਬ ਭੁੱਲ ਜਾਓ, ਇੰਨਾ ਸੋਹਣਾ ਆਉਣ ਵਾਲਾ ਤੁਹਾਡੇ ਕੋਲੇ, ਮਜ਼ਾ ਆ ਜਾਣਾ ਤੁਹਾਨੂੰ ਖੋਲ ਕੇ। ਤੇ ਉੱਪਰੋਂ ਜਿਹੜੀ ਆ ਸਮਾਰਟ ਵਰਕ ਕੀਤਾ ਇਹਦੇ ਤੇ, ਉਹਨੇ ਹੋਰ ਜ਼ਿਆਦਾ ਇਹਨੂੰ ਚੱਕਤਾ ਕੰਮ। ਤੇ ਇਹ ਆ ਗਿਆ ਇਹਦਾ ਦੁਪੱਟਾ। ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ 2845।
2800।
2845 ਚ ਤਾਂ ਨਾ ਜਦੋਂ ਤੁਸੀਂ ਲਿਫਾਫਾ ਖੋਲੋਗੇ ਬਸ ਉਦੋਂ ਹੀ ਪੂਰੇ ਹੋ ਜਾਣੇ ਖੋਲਣ ਸਾਰ, ਬਾਕੀ ਜਦੋਂ ਪਾਓਗੇ ਉਹ ਤੁਹਾਡੇ ਐਕਸਟਰਾ। ਠੀਕ ਹੈ, ਲਿਫਾਫਾ ਖੋਲ ਕੇ 2845 ਰੁਪਈਆਂ ਦਾ ਆਨੰਦ ਆ ਜਾਣਾ ਤੁਹਾਨੂੰ। ਲਓ ਜੀ ਅਗਲਾ ਦੇਖੋ, ਹੁਣ ਦੱਸੋ ਮੈਂ ਕੀ ਬੋਲਾਂ। ਸੂਟ ਇੰਨਾ ਪਿਆਰਾ ਹੈ, ਇੰਨਾ ਪਿਆਰਾ, ਆਪਣੇ ਆਪ ਬੋਲ ਰਿਹਾ ਸੂਟ। ਲਓ ਦੇਖੋ, ਲੈਣ ਦੇਣ ਕਰੋ, ਧੀਆਂ ਭੈਣਾਂ ਨੂੰ ਦੋ, ਨੂੰਹਾਂ ਨੂੰ ਦੋ। ਹੌਟ ਪਿੰਕ ਬਾਟਮ, ਠੀਕ ਹੈ। ਲਓ ਜੀ ਅਗਲਾ ਆ ਗਿਆ ਇਹ ਵਾਲਾ ਬਲੈਕ। ਇਹਦੇ ਬਿਨਾਂ ਆਪਣਾ ਗਤੀ ਨਹੀਂ ਹਨਾ, ਬਲੈਕ ਬਿਨਾਂ ਤਾਂ ਗਤੀ ਨਹੀਂ ਨਾ। ਲਓ, ਬਲੈਕ ਸੂਟ ਨਹੀਂ ਡਾਲਾ ਤਾਂ ਕਿਆ ਡਾਲਾ ਵੀਡੀਓ ਮੇ। ਲਓ ਜੀ ਦੇਖੋ, ਇੱਕ ਭੈਣ ਨੇ ਇੱਕ ਦਿਨ ਮੈਨੂੰ ਕਿਹਾ ਵੀ ਤੁਸੀਂ ਥੋੜਾ ਜਿਹਾ ਨਾ ਹਿੰਦੀ 'ਚ ਵੀ ਦੱਸਿਆ ਕਰੋ। ਮੈਂ ਕਿਹਾ ਭੈਣੇ ਮੈਂ ਦੱਸ ਤਾਂ ਦਵਾਂ ਵੀ ਮੇਰੇ ਮੂੰਹ ਤੋਂ ਜੱਚਦੀ ਨਹੀਂ ਹਿੰਦੀ, ਕੀ ਕਰਾਂ। ਇੱਕ ਵਾਰੀ ਟਰਾਈ ਕੀਤੀ ਸੀ, ਜੋ ਵੀ ਨਹੀਂ ਸੱਜਦੀ, ਹੋਰ ਹੀ ਕੁਝ ਹੋ ਜਾਂਦਾ। ਲਓ ਜੀ ਦੇਖੋ, ਕੁਝ ਨਹੀਂ ਹੈਗਾ ਬੋਲਣ ਨੂੰ, ਬਸ ਚੱਕੋ ਮਿੰਟੋ ਮਿੰਟੀ। 2845, ਟਰਸਟ ਮੀ, ਬਹੁਤ ਪਿਆਰੀ ਚੀਜ਼ ਭੇਜਾਂਗੇ ਤੁਹਾਡੇ ਕੋਲ। ਠੀਕ ਹੈ, ਹੁਣ ਤੁਹਾਨੂੰ ਦਿੰਨੇ ਆ। ਲਓ ਜੀ ਗਲੇਸ ਆ ਗਈ ਹੁਣ, Latest ਕਲੈਕਸ਼ਨ ਹੈ ਸਾਰੀ, ਨਵੀਂ ਲਾਂਚ।
ਹਾਂਜੀ।
ਲਓ, ਓ ਮਾਈ ਗॉड, ਗਲੇਸ ਵੀ ਇਹਨਾਂ ਨੇ ਇਸ ਵਾਰੀ ਨਵੀਂ ਸਟਾਈਲ 'ਚ ਕੱਢੀ ਹੈ ਨਾ, ਵਿੱਚ ਲਾਈਨਸ ਲਾਈਨਸ ਜੀਆਂ ਦਿਸਦੀਆਂ ਹੁੰਦੀਆਂ ਜਿਵੇਂ ਨਾ ਟਰਾਈ ਹੁੰਦੀ ਹੈ ਨਾ, ਉਵੇਂ ਦਿਸਦੀਆਂ ਲਾਈਨਾਂ ਵਿੱਚ ਮੜੀਆਂ ਮੜੀਆਂ, ਡਬਲ ਟੋਨ ਜਿਹਾ ਇਹ। ਤੇ ਲਓ ਜੀ ਫਿਰ ਦੇਖੋ ਪੋਟਲੀ ਬਟਨ ਲਾਤੇ Ramtex ਨੇ, ਉੱਪਰੋਂ ਲੈ ਕੇ ਨੀਚੇ ਤੱਕ ਸੂਟ ਭਰਤਾ ਸਾਰਾ। ਲਓ ਇਸ ਤੋਂ ਵੱਧ ਹੁਣ ਕੀ ਮੰਗਾਂਗੇ ਆਪਾਂ। ਤੇ ਕਲਰ ਇੰਨਾ ਕੁ ਪਿਆਰਾ ਬੇਸ ਤੇ ਉਹਦੇ ਉੱਤੇ ਸੋਬਰ ਜਿਹਾ ਕਲਰ ਲਗਾ ਕੇ ਕੰਮ ਕੀਤਾ ਹੈ, ਤੇ ਨਾਲ ਫਿਰ ਪਿੰਟੈਕਸ ਪਾ ਕੇ, ਹੁਣ ਪਤਾ ਵੀ ਬੀਬੀਆਂ ਨੇ ਹਟਣਾ ਨਹੀਂ, ਫਿਰ ਪਿੰਟੈਕਸ ਵੀ ਪਾਤੇ। ਤੇ ਇਹ ਆ ਗਿਆ ਜੀ ਤੁਹਾਡਾ 5 ਮੀਟਰ ਰਨਿੰਗ ਦੇ ਵਿੱਚ। ਠੀਕ ਹੈ, ਹੁਣ ਬਾਹਾਂ ਤੇ ਨਹੀਂ ਕੀਤਾ, ਜੇ ਤੁਸੀਂ ਨਹੀਂ ਹਟਣਾ ਤਾਂ ਫਿਰ ਬਾਹਾਂ ਤੇ ਆਪੇ ਕਰਾ ਲਿਓ। ਆਹ ਕਲਰ ਦਾ ਹਾਈਲਾਈਟ ਵੈਸੇ ਜਿਹੜਾ ਕੜਾ ਰੰਗਾ ਦੇ ਵਿੱਚ ਲੱਗਿਆ ਬਹੁਤ ਸੋਹਣਾ ਲੱਗੂਗਾ। ਹੁਣ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹਾਂ ਮੈਂ। ਕੋਈ ਲਾਈਨਿੰਗ ਨਹੀਂ, ਕੋਈ ਸੀ ਥਰੂ ਨਹੀਂ, ਕੁਛ ਨਹੀਂ, ਚਾਹੇ ਟੇਲਰ ਕਹੀ ਜਾਵੇ ਲਾਈਨਿੰਗ ਲੱਗੂ, ਲਵਾਉਣੀ ਨਹੀਂ। ਠੀਕ ਹੈ, ਬਹੁਤ ਸੋਹਣਾ ਸੂਟ ਬਣੂਗਾ। ਲੈ ਵੀ ਦੁਪੱਟਾ ਦੇਖੋ, ਚਿਨੌਨ ਦਾ ਦੁਪੱਟਾ ਹੈ। ਫਿਰ ਮੈਂ ਤੁਹਾਨੂੰ ਇੱਥੇ ਦਿਖਾਉਣੀ ਹਾਂ ਪ੍ਰਿੰਟਿੰਗ ਕਿੰਨੀ ਪਿਆਰੀ ਹੋਈ। ਓਹੋ, ਆ ਲਓ ਦੇਖੋ, ਕੜਾ ਰੰਗਾ ਜਿਹਾ ਪ੍ਰਿੰਟ ਚਿਨੌਨ ਦੇ ਦੁਪੱਟੇ ਦੇ ਉੱਤੇ। ਆ ਦੇਖੋ ਵਿੱਚ ਤੁਸੀਂ ਕਿੰਨਾ ਪਿਆਰਾ ਸ਼ਾਈਨ ਆ, ਡਬਲ ਦਿਖਦਾ ਨਾ, ਮੁਣਤੀ ਜੀ ਵਿੱਚ ਦਿਸਦੀ ਹੈ, ਹਾਂ ਲਾਈਨਾਂ ਜੀਆਂ, ਤੇ ਲੇਸ ਲੱਗੀ ਹੋਈ ਹੈ।
ਹਾਂਜੀ, ਲਾਈਨਾਂ।
ਤੇ ਸੂਟ ਦਾ ਪ੍ਰਾਈਸ ਸਿਰਫ 2720।
2720।
ਬਹੁਤ ਖੂਬਸੂਰਤ ਸੂਟ ਹੈ 2720 ਚ।
ਗਰਮੀਆਂ ਦਾ ਪਾਰਟੀ ਵੀਅਰ ਬਣ ਗਿਆ ਇੱਕ ਤਰ੍ਹਾਂ ਦਾ, ਕਿਉਂਕਿ ਫੁੱਲ ਫਰੰਟ ਤੁਹਾਡਾ ਵਰਕ ਮਿਲ ਰਿਹਾ, ਗਲੇ ਤੇ ਡਿਜ਼ਾਈਨਿੰਗ ਮਿਲ ਰਹੀ ਹੈ, ਲਾਈਨਿੰਗ ਕੋਈ ਲਵਾਉਣੀ ਨਹੀਂ ਤੁਸੀਂ। ਲਓ ਦੇਖੋ, ਲੁੱਕ ਦੇਖੋ ਸੂਟਾਂ ਦੀ, ਮੁੱਦਾ ਹੀ ਹੈ ਨਹੀਂ ਕੁਝ ਸੋਚਣ ਦਾ। ਠੀਕ ਹੈ, ਇਹ ਕਲਰ ਆ ਗਿਆ ਜੀ ਤੁਹਾਡਾ ਕਾਪਰ ਕਲਰ ਹੈ ਨਾ, ਪ੍ਰੋਪਰ ਕਾਪਰ ਕਲਰ ਹੈ ਇਹ। ਲਓ ਜੀ, ਮਹਿੰਦੀ ਕਲਰ, ਗਿੱਲੀ ਮਹਿੰਦੀ ਵਰਗਾ ਜਿਹਾ ਕਲਰ ਹੈ। ਹਾਂ, ਗਿੱਲੀ ਮਹਿੰਦੀ ਵਰਗਾ ਕਲਰ ਹੈ ਇਹਦਾ। ਪ੍ਰੋਪਰ ਖੋਲਦੀ ਹਾਂ ਮੈਂ ਸੂਟ ਪੂਰਾ। ਇਹਦੇ 'ਚ ਨਾ ਬਿਊਟੀ ਇਸ ਚੀਜ਼ ਦੀ ਹੈ ਕਿ ਜਿਹੜੇ ਤੇ ਕਲਰ ਕੰਬੀਨੇਸ਼ਨ ਲੱਗੇ ਹੈ ਉਹ ਬਹੁਤ ਹੀ ਡੀਸੈਂਟ ਹੈ। ਜਿਵੇਂ ਇਹਦਾ ਮਤਲਬ ਨੀਚੇ ਬੇਸ ਗੂੜੇ ਰੱਖੇ ਆ ਇਸ ਵਾਰੀ Ramtex ਨੇ, ਤੇ ਪੂਰਾ ਸੈੱਟ ਹੀ ਗੂੜਾ ਦਾ ਹੈ, ਤੇ ਪਰ ਇਹਦੇ ਉੱਤੇ ਜਿਹੜਾ ਕਲਰ ਕੰਬੀਨੇਸ਼ਨ ਲੱਗਿਆ ਉਹ ਇੰਨੇ ਡੀਸੈਂਟ ਹੈ ਵੀ ਸੂਟ ਬਹੁਤ ਹੀ ਜ਼ਿਆਦਾ ਸਮਾਰਟ ਲੱਗਣਾ ਬਣ ਕੇ, ਭੜਕੀਲਾ ਬਿਲਕੁਲ ਵੀ ਨਹੀਂ ਲੱਗੂਗਾ। ਚਾਹੇ ਥੋੜਾ ਥੋੜਾ ਜਿਹਾ ਏਜ ਹੈਗੀ ਵੀ ਹੈ ਤਾਂ ਵੀ ਤੁਸੀਂ ਇਹ ਸੂਟ ਆਰਾਮ ਨਾਲ ਪਾ ਸਕਦੇ ਹੋ, ਕਿਉਂਕਿ ਜਿਹੜੇ ਇੱਥੇ ਵਰਕ ਹੈ ਨਾ, ਭਰਿਆ ਪਿਆ ਸੂਟ, ਬਟ ਭੜਕੀਲਾਪਣ ਬਿਲਕੁਲ ਨਹੀਂ ਹੈਗਾ ਸੂਟ ਦੇ ਵਿੱਚ। ਲਓ, ਬਹੁਤ ਹੀ ਡੀਸੈਂਟ ਜਿਹੇ ਸੂਟ ਹੈ। ਲਓ, ਸਮਾਰਟ ਜਿਹੇ ਸੂਟ ਤੇ ਵੈਰੀ ਰੀਜ਼ਨੇਬਲ ਪ੍ਰਾਈਸ। ਇੰਨੇ ਵਰਕ ਦੇ ਉੱਤੇ ਪੂਰਾ ਤਿਆਰ ਸੂਟ ਸਿਰਫ 2720 ਚ। ਲਓ ਜੀ, ਇੱਕ ਅਗਲਾ ਡਿਜ਼ਾਈਨ, ਇਹ ਇਹਨਾਂ ਦਾ ਹਿੱਟ ਡਿਜ਼ਾਈਨ ਹੈ Ramtex ਦਾ। ਲਓ ਜੀ, ਗਲੇਸ ਤੇ ਹੀ ਹੈ। ਲਓ ਜੀ, ਇਹ ਤੁਹਾਨੂੰ ਮਿਲ ਗਿਆ ਪੈਨਲ ਵਰਕ ਨਾਲ, ਸਾਰਾ ਵਰਕ ਹੈ, ਕੋਈ ਲੇਸ ਨਹੀਂ ਹੈਗੀ। ਤੇ ਫਿਰ ਇੱਕ ਪੈਚ ਵਰਕ ਦਾ ਫੁੱਲ ਇੱਥੇ ਆ ਗਿਆ, ਇੱਕ ਇੱਥੇ ਆ ਗਿਆ, ਇੱਕ ਫੇਰ ਆ ਗਿਆ ਤੇ ਫਿਰ ਘੇਰਾ ਆ ਗਿਆ। ਓ ਮਾਈ ਗॉड, ਸਾਰਾ ਹੀ ਭਰਤਾ ਸੂਟ। ਤੇ ਇਹ ਆ ਗਈ ਤੁਹਾਡੀ ਸਲਵਾਰ। 2.5 ਦਾ ਕੱਟ ਹੈ ਕਿ 3 ਦਾ? 3 ਦਾ ਲੱਗ ਰਿਹਾ ਮੈਨੂੰ ਹਨਾ,
ਦੇਖਣਾ ਪਊਗਾ। ਨਹੀਂ, 2.5 ਆ।
2.5 ਹੈ, 2.5 2.5 ਦਾ ਕੱਟ ਹੋਊਗਾ ਜੀ। ਇਹਦੀ ਸਲਵਾਰ ਵੀ 2.5 ਹੈ ਤੇ ਸ਼ਰਟ ਵੀ 2.5 ਹੈ। ਡੀਸੈਂਟ ਜਿਹਾ ਸੋਬਰ ਜਿਹਾ ਕੰਮ, ਬਹੁਤ ਸੋਹਣਾ। ਘੇਰਾ ਤੁਸੀਂ ਮੰਨ ਕੇ ਚੱਲਿਓ 26, ਹਾਂ ਮਿਨੀਮਮ 28 ਵੀ ਹੋ ਸਕਦਾ ਦਿਓ।
26 ਮਿਨੀਮਮ, 28 ਹੋਊਗਾ ਮੈਨੂੰ ਲੱਗਦਾ। ਇੰਚ ਟੇਪ ਦੇ 28 ਲੱਗ ਰਿਹਾ।
ਆਹ ਵਾਲਾ ਡਿਜ਼ਾਈਨ ਹੈ ਇਹ, ਆਹ ਵਾਲੀ ਐਡ ਆਈ ਸੀ ਇਹਨਾਂ ਦੀ। ਇਹਦੇ ਤੇ ਅਸੀਂ ਉਹਦੇ ਤੇ ਵੀ ਕਾਫੀ ਸਾਰੇ ਕੱਢਤੇ ਸੀਗੇ ਸੂਟ ਇਹ ਸਟੇਟਸ ਤੇ ਵੀ।
ਨਹੀਂ, 26.5 ਹੈ।
26.5 ਹੈ। ਠੀਕ ਹੈ ਜੀ, ਐਂਡ ਟੂ ਐਂਡ ਵਰਕ 26.5 ਹੈ। ਚਿਨੌਨ ਦਾ ਦੁਪੱਟਾ ਨਾਲ ਤੇ ਦੁਪੱਟੇ ਦੇ ਉੱਤੇ ਹੋਇਆ ਹੋਇਆ ਬ੍ਰਸ਼ ਪੇਂਟ। ਇਹ ਚੀਜ਼ ਇਹ ਗਰਮੀਆਂ ਦੇ ਵਿੱਚ ਬਹੁਤ ਸੋਹਣੀ ਲੱਗਦੀ, ਬ੍ਰਸ਼ ਪੇਂਟ ਜਾਂ ਨਾ ਚੇਂਜ ਜਿਹਾ ਕਰ ਦਿੰਦਾ ਸਟਾਈਲ ਨੂੰ। ਬੜੀ ਬਹੁਤ ਲਓ, ਆਹ ਦੇਖੋ ਇਦਾਂ ਹੋਇਆ ਹੋਇਆ ਹੈ, ਸਟਾਈਲ ਵੀ ਬੜਾ ਸੋਹਣਾ ਕੀਤਾ ਹੈ ਬ੍ਰਸ਼ ਪੇਂਟ ਦਾ। ਠੀਕ ਹੈ, ਤੇ ਨਾਲ ਲੱਗੀ ਹੋਈ ਹੈ ਕਾਟਨ ਲੇਸ। ਤੇ ਪ੍ਰਾਈਸ ਸਿਰਫ 2095 ਚ।
ਪ੍ਰਾਈਸ ਸਿਰਫ ਔਰ ਸਿਰਫ 2095।
ਬਹੁਤ ਸੋਹਣਾ ਸੂਟ ਹੈ ਭੈਣੋ, ਮਿੰਟ ਹੀ ਮਾਰਿਓ 2095 ਚ। ਸੋਚਣ ਦਾ ਪੁਆਇੰਟ ਹੀ ਖਤਮ ਕਰਤਾ Ramtex ਨੇ। ਲਓ ਜੀ, ਤੇ ਮਿਲੂਗਾ ਤੁਹਾਨੂੰ ਇਹ ਮੈਚਿੰਗ ਦੇ ਵਿੱਚ। ਚਲੋ, ਛੋਟਾ ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ ਤੇ ਉਹਦੇ ਵਿੱਚ ਡੋਮੀਨੇਟਿੰਗ ਵਰਕ। ਠੀਕ ਹੈ, ਤੇ ਇਹ ਆ ਗਿਆ ਇਹਦਾ ਦੁਪੱਟਾ 2095 ਚ।
ਲਓ ਜੀ, ਰਸਟੀ ਰਸਟੀ ਜਾ।
ਹਾਂਜੀ।
ਹਾਂ, ਲਓ, ਪੂਰਾ ਖੋਲਾਂ ਮੈਂ ਸ਼ਰਟ। ਇਹ ਲਓ, ਹੁਣ ਦੇਖੋ, ਦੇਖੋ ਪੂਰੇ ਸੂਟ ਦੀ ਭਰੀ ਹੋਈ ਲੁੱਕ ਆਉਣੀ ਹੈ। ਤੇ ਇਹ ਆ ਗਈ ਇਹਦੀ ਬਾਟਮ, ਇਹ ਆ ਗਿਆ ਇਹਦਾ ਦੁਪੱਟਾ। ਨੈਕਸਟ ਆ ਗਿਆ ਇਹ ਨਾ ਡੀਪ ਰਾਣੀ ਜਿਹਾ ਟਾਈਪ ਕਲਰ ਹੁੰਦਾ ਇਹ, ਹਨਾ, ਜਿਹੜਾ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਖੜ ਜੋ, ਬਾਟਮ ਕਲਰ ਦਿਖਾਉਂਗੀ ਤਾਂ ਹੋਰ ਜ਼ਿਆਦਾ ਕਲੀਅਰ ਹੋ ਜਾਊਗਾ। ਵਾਈਨ ਮੈਰੂਨ ਹੈ ਕਿ ਡੀਪ ਰਾਣੀ ਹੈ। ਲਓ, ਆ ਲਓ, ਆ ਗਿਆ ਇਹਦਾ ਬਾਟਮ ਦਾ ਕਲਰ। ਠੀਕ ਹੈ ਜੀ, ਢਾਈ ਢਾਈ ਦਾ ਕੱਟ ਹੋਊਗਾ। ਇਹ ਆ ਗਿਆ ਦੁਪੱਟਾ। ਲਓ ਜੀ, ਹੁਣ ਤੁਹਾਨੂੰ ਦਿੰਨੇ ਆ ਕਾਟਨ। ਇੱਥੋਂ ਸ਼ੁਰੂ ਕਰ ਲਈਏ। ਲਓ ਜੀ, ਕਾਟਨ ਦੇ ਤੁਹਾਨੂੰ ਸੂਟ ਦੇਣ ਲੱਗੇ ਆਪਾਂ, ਬਹੁਤ ਹੀ ਸੋਹਣੇ ਬਿਊਟੀਫੁਲ ਸੂਟ ਦੇਣੇ ਆ। ਔਰ ਇਹਦੇ ਤੇ ਤੁਹਾਨੂੰ ਡਿਸਕਾਊਂਟਡ ਰੇਟ ਹੈ ਜਿਹੜਾ ਅੱਜ ਦੇਣ ਲੱਗੇ ਆਪਾਂ, ਠੀਕ ਹੈ। ਹੋ ਸਕਦਾ ਹੈ ਕਿ ਜਦੋਂ ਇਹ ਨੈਕਸਟ ਟਾਈਮ ਆਉਣ ਸੇਮ, ਤਾਂ ਹੋ ਸਕਦਾ ਨਹੀਂ, ਡੈਫੀਨਿਟਲੀ ਵੱਧ ਕੇ ਹੀ ਆਉਣਗੇ।
ਡੈਫੀਨੇਟਲੀ ਵੱਧ ਕੇ ਆਉਣਾ।
ਠੀਕ ਹੈ, ਠੀਕ ਹੈ ਜੀ। ਲਓ, ਏਕੇ ਟੈਕਸ ਵਾਲਿਆਂ ਦਾ ਸੂਟ ਹੈ ਇਹ। 5 ਮੀਟਰ ਤੁਹਾਨੂੰ ਰਨਿੰਗ ਦੇ ਵਿੱਚ ਮਿਲੂਗੀ ਕਾਟਨ, ਸੋਲਿਡ ਕਾਟਨ, ਠੀਕ ਹੈ। ਤੇ ਆਹ ਤੁਹਾਨੂੰ ਮਿਲੂ ਇਹਦੇ ਤੇ ਪੂਰਾ ਖੂਬਸੂਰਤ ਪ੍ਰਿੰਟ, ਤੇ ਨਾਲ ਤੁਹਾਨੂੰ ਮਿਲੂਗਾ ਇੰਨਾ ਇੰਨਾ ਵਰਕ। ਹੁਣ ਤੁਹਾਨੂੰ ਵਰਕ ਦਿਖਾਉਣੀ ਹੈ ਮੈਂ ਇਹਦਾ ਕਿੱਦਾਂ ਦਾ ਹੈ। ਇਹ ਇਦਾਂ ਹੋਊਗਾ ਵਰਕ, ਇਦਾਂ ਹੇਠਾਂ ਕੱਟ ਵਰਕ ਤੇ ਉੱਪਰ ਇੱਕ ਇੱਕ ਵੇਲ ਬਣੀ ਹੋਈ ਹੈ। ਮੈਂ ਤੁਹਾਨੂੰ ਇਹਦੀ ਉਹ ਦੱਸ ਦਿੰਨੀ ਹੈ ਕਿੰਨੀ ਹੈ। ਕੁੜੀ, ਉਹ ਇੰਚ ਟੇਪ ਦਿਓ ਬੇਟੇ।
ਘੇਰਾ ਇੰਚੀ ਟੇਪ
ਘੇਰਾ ਦੱਸ ਦਿੰਨੀ ਕਿੰਨਾ ਹੈ।
29 ਤੱਕ, 28 29 ਤੱਕ ਵਰਕ ਹੈ।
ਹਾਂ, 29 30 ਤੱਕ ਐਂਡ ਟੂ ਐਂਡ ਵਰਕ ਹੈ ਇਹਦਾ। ਜੇ ਮੈਂ ਇੱਥੋਂ ਵੀ ਲੈ ਲਾਂ ਤਾਂ ਵੀ ਤੁਸੀਂ ਲਾ ਲਓ। ਹਾਂ, 29 ਹੈ, ਠੀਕ ਹੈ, 29 ਤੱਕ ਘੇਰਾ ਇਹਦਾ, ਠੀਕ ਹੈ ਜੀ। ਤੇ ਵਰਕ ਤੁਸੀਂ ਦੇਖ ਲਿਆ, ਕਿੰਨਾ ਸੋਹਣਾ ਕੱਟ ਵਰਕ ਹੋਇਆ ਹੋਇਆ, ਠੀਕ ਹੈ। ਪਿਓਰ ਕਾਟਨ ਹੋਊਗੀ, ਮਿਕਸਿੰਗ ਕੋਈ ਨਹੀਂ ਹੋਊਗੀ, ਸੋਲਿਡ ਕਾਟਨ ਹੈ, ਨੋ ਆਪਣਾ ਉਹ ਲਾਈਨਿੰਗ ਤੇ ਨੋ ਚੱਕ ਚੱਕੀ, ਬਿਲਕੁਲ ਸਾਫ਼, ਠੀਕ ਹੈ। ਤੇ ਆਹ ਤੁਹਾਨੂੰ ਮਿਲੂ,
ਬੇਸ ਕਲਰ ਬਲੈਕ ਹੈ ਇਹਦਾ।
ਹਾਂ, ਇਹਦਾ ਬੇਸ ਕਲਰ ਬਲੈਕ ਹੈ, ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਦੁਪੱਟਾ। ਦੁਪੱਟਾ ਮਿਲੂਗਾ ਤੁਹਾਨੂੰ ਇਹਦਾ,
2.5 ਦੇ ਆਸ-ਪਾਸ ਹੀ ਹੈ, 2.25 ਪਲੱਸ।
ਹਾਂ, 2.5 ਦੇ ਆਸ-ਪਾਸ ਹੈ, ਮਸਲੀਨ ਦਾ, ਠੀਕ ਹੈ। 2.25 ਪਲੱਸ ਦੁਪੱਟਾ ਹੈ, ਇਹ ਮਸਲੀਨ ਦਾ ਦੁਪੱਟਾ ਹੈ। ਕਿਹੜੀ ਸਾਈਡ ਸਿੱਧੀ ਆਹੀ ਹੈ?
ਹਾਂਜੀ।
ਹਾਂ, ਲਓ ਜੀ, ਦੇਖੋ, ਖੁੱਲੇ ਵਰ ਦਾ ਦੁਪੱਟਾ ਮਿਲੂਗਾ ਤੁਹਾਨੂੰ ਵਧੀਆ। ਲਓ, ਪ੍ਰਿੰਟਿੰਗ ਦੇਖੋ, ਠੀਕ ਹੈ। ਤੇ ਪੀਕੋ ਹੋਈ ਵੀ ਹੈ, ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੂਟ ਦਾ 1450 ਰੁਪਏ, ਠੀਕ ਹੈ ਜੀ। 1450 ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਆ ਗਿਆ ਇਹ ਕਲਰ। ਹੁਣ ਆਪਾਂ ਜ਼ਿਆਦਾ ਨਹੀਂ ਖੋਲਦੇ, ਕਲਰ ਹੀ ਦਿਖਾਉਣੇ ਆ ਤੁਹਾਨੂੰ ਹੁਣ ਤਾਂ, ਠੀਕ ਹੈ ਜੀ। ਕਾਪਰੀ ਜਿਹਾ ਕਲਰ ਹੈ। ਇਹ ਆ ਗਿਆ ਇਹਦਾ ਦੁਪੱਟਾ।
ਬੇਸ ਸਭ ਦਾ ਬਲੈਕ ਹੈ ਇਹਨਾਂ ਦਾ, ਆਹ ਸੈੱਟ ਦਾ।
ਹਾਂ, ਬੇਸ ਇਹਨਾਂ ਦਾ ਬਲੈਕ ਹੀ ਹੈ ਪੂਰਾ, ਨਹੀਂ, ਅੱਗੇ
ਸੈੱਟ, ਇਹ ਸੈੱਟ ਓਕੇ, ਠੀਕ।
ਚੇਂਜ ਹੋਊਗਾ, ਠੀਕ ਹੈ ਜੀ। ਲਓ, ਅਗਲਾ ਆ ਗਿਆ ਇਹ ਵਾਲਾ ਮੈਰੂਨ ਕਲਰ, ਆ ਲਓ, ਠੀਕ ਹੈ। ਖੁੱਲੇ ਡੁੱਲੇ ਫੈਬਰਿਕਸ, ਨਾਮੀ ਬ੍ਰਾਂਡ, ਨਾ ਕੋਈ ਕਲਰ ਦੀ ਕੰਪਲੇਂਟ, ਨਾ ਕਾਸੇ ਦੀ। ਆਰਾਮ ਨਾਲ ਸੂਟ ਬਣਾਉਣਾ, ਖੁੱਲਾ ਡੁੱਲਾ ਤੇ ਪਾਉਣਾ। 5 ਮੀਟਰ ਰਨਿੰਗ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲ, ਠੀਕ ਹੈ। ਲਓ ਜੀ, ਅਗਲਾ Bottle green.
Bottle green.
ਸੋਚਣਾ ਹੀ ਨਹੀਂ, ਮਿੰਟ ਲਾਉਣਾ ਤੁਸੀਂ ਬਸ ਅੱਧਾ, ਇਸ ਤੋਂ ਵੱਧ ਤਾਂ ਪੁਆਇੰਟ ਹੀ ਹੈ ਨਹੀਂਗਾ। ਇੰਨਾ ਸੋਹਣਾ ਸੂਟ ਹੈ, ਤੁਸੀਂ ਕਿਸੇ ਨੂੰ ਦਿੰਦੇ ਲੈਂਦੇ ਵੀ ਉਹਨੂੰ ਤਾਂ ਬੰਦਾ ਸਵਾਊਗਾ। ਇੰਨੀ ਪਿਆਰੀ ਆਈਟਮ ਆਉਣ ਵਾਲੀ ਤੁਹਾਡੇ ਕੋਲ, ਪਿਓਰ ਕਾਟਨ ਆਊਗੀ, ਕੋਈ ਮਿਕਸਿੰਗ ਨਹੀਂ, ਕੁਝ ਨਹੀਂ, ਠੀਕ ਹੈ। ਖਿੜਵੀਂ ਲੁੱਕ ਦੇ ਨਾਲ ਹੀ, ਡਲ ਡਲ ਸੂਟ ਨਹੀਂ ਹੈਗੇ, ਪੂਰੇ ਖਿੜਵੇਂ ਖਿੜਵੇਂ ਸੂਟ ਹੈ। ਕਾਫੀ ਪ੍ਰਿੰਟ ਸੇਮ ਹੈ ਜੀ ਹੁਣ, ਤੇ ਘੇਰੇ ਤੇ ਜਿਹੜਾ ਵਰਕ ਹੈ ਉਹ ਸਟਾਈਲ ਚੇਂਜ ਹੋ ਗਿਆ।
ਪ੍ਰਿੰਟ ਸੇਮ ਆ, ਘੇਰਾ ਡਿਜ਼ਾਈਨ ਚੇਂਜ ਹੋ ਗਿਆ।
ਹਲੋ, ਇਹ ਇਦਾਂ ਦਾ ਵਰਕ ਹੈ, ਠੀਕ ਹੈ। ਇਸ ਤਰ੍ਹਾਂ ਦਾ ਕੱਟ ਵਰਕ ਹੋਊਗਾ ਇਹਦੇ ਤੇ, ਇਦਾਂ ਇਹਦੇ ਚ ਬੇਲ ਬਣੀ ਹੋਈ ਹੈ, ਠੀਕ। ਤੇ ਦੁਪੱਟਾ ਤੁਹਾਨੂੰ ਇਹਦਾ ਵੀ ਖੋਲ ਕੇ ਦਿਖਾਉਣੀ ਹੈ ਮੈਂ। ਆ ਲਓ, ਇਹ ਆ ਗਿਆ ਦੁਪੱਟਾ, ਠੀਕ ਹੈ। 2.25 ਪਲੱਸ ਦੁਪੱਟਾ ਮਿਲੂਗਾ, 2.5 ਤੋਂ ਐਵੇਂ 2-4 ਉਂਗਲਾਂ ਘੱਟ ਹੈ। ਪੂਰਾ ਖੁੱਲਾ ਡੁੱਲਾ ਦੁਪੱਟਾ। ਤੇ ਇਹਦਾ ਵੀ ਇੰਚੀ ਟੇਪ ਨਾਲ ਇੱਕ ਵਾਰੀ ਮਾਰਕ ਦੇਖ ਲਾਂ। ਲਿਓ, ਕੁਆਂਟੀਟੀ ਆਪਣੇ ਕੋਲ ਪੂਰੀ ਹੈ, ਕਿਸੇ 'ਚ 5-5 ਸੂਟ ਹੈ, ਕਿਸੇ 'ਚ 6 ਹੈ, ਪਰ ਫਿਰ ਵੀ ਲਓ ਜੀ।
29 ਉਹੀ ਆ, 28 29 ਹੈਗਾ।
ਹਾਂ, 28, 29, 29 ਤੱਕ ਹੀ ਹੈ। ਹਾਂ, 28 29 ਤੱਕ ਇਹਨਾਂ ਦੇ ਘੇਰੇ ਹੈਗੇ ਸਾਰਿਆਂ ਦੇ, ਠੀਕ ਹੈ। 5 ਮੀਟਰ ਤੁਹਾਨੂੰ ਰਨਿੰਗ 'ਚ ਮਖਮਲੀ ਕਾਟਨ ਐਨ ਵਧੀਆ ਵਾਲੀ ਤੁਹਾਡੇ ਕੋਲ ਪਹੁੰਚਣੀ ਹੈ, ਠੀਕ। ਬਹੁਤ ਸੋਹਣਾ ਸੂਟ ਆਊਗਾ ਤੁਹਾਡੇ ਕੋਲ। ਲਓ, ਲੈਣ ਦੇਣ ਕਰੋ ਤਾਂ ਵੀ ਤੁਸੀਂ ਦੇਖੋ ਪਏ ਦਾ ਵੀ ਰੋਜ਼ ਸੂਟ ਦਾ ਕਿੰਨਾ ਹੈ। ਲਓ ਜੀ, ਬਾਟਲ ਗ੍ਰੀਨ, ਹਾਂ, ਡਾਰਕ ਡਾਰਕ ਬਾਟਲ ਗ੍ਰੀਨ ਦੇ ਉੱਤੇ ਇਹ ਵਾਲਾ ਪ੍ਰਿੰਟ, ਠੀਕ ਹੈ।
ਹਾਂਜੀ
ਵਾਈਨ ਮੈਰੂਨ, ਠੀਕ ਹੈ, ਡਾਰਕ ਮੈਰੂਨ, ਉਹਦੇ ਉੱਤੇ ਇਹ ਵਾਲਾ ਪ੍ਰਿੰਟ। ਫਾਲਸਾ, ਇਹ ਪਹਿਲੇ ਸੈੱਟ 'ਚ ਨਹੀਂ ਆਇਆ ਸੀਗਾ, ਇਹਦੇ 'ਚ ਹੀ ਆਇਆ ਹੈ ਨਾ।
ਹਾਂਜੀ।
ਹਾਂ, ਲਓ ਜੀ, ਫਾਲਸਾ ਕਲਰ, ਵਰਕ ਵੀ ਪੂਰਾ ਭਰ ਕੇ ਸਫਾਈ ਨਾਲ ਹੋਇਆ ਹੋਇਆ, ਪੂਰੇ ਵਧੀਆ ਖੁੱਲੇ ਦੁਪੱਟੇ, ਸਿਰਫ 1450 ਚ ਤੁਹਾਡੇ ਕੋਲ ਆ ਜਾਣਾ। ਲਓ ਜੀ, ਅਗਲਾ ਬਹੁਤ ਹੀ ਸਮਾਰਟ ਜੀ ਪੜ੍ਹਿਆ ਲਿਖਿਆ ਜਿਹਾ ਸੂਟ ਦਿਖਾਉਣ ਲੱਗੀ ਤੁਹਾਨੂੰ ਮੈਂ। ਇਹ ਲਿਲਨ ਤੇ ਹੈ, ਇਹ ਲਿਲਨ ਕਾਟਨ ਹੈ, ਸੌਫਟ ਵਾਲੀ, ਠੀਕ ਹੈ। ਲਓ ਜੀ, ਇਹ ਨਾ ਜਿਵੇਂ ਡਿਊਟੀ ਤੇ ਕਾਲਜ ਗੋਇੰਗ ਉਸ ਤਰ੍ਹਾਂ ਨਾਲ ਸਪੈਸ਼ਲੀ ਬਹੁਤ ਸੋਹਣੇ ਸੂਟ ਨੇ, Girlish ਜੀ ਲੁੱਕ ਆਊਗੀ ਬਣ ਕੇ ਇਹਨਾਂ ਦੀ। ਤੇ ਆ ਇਹਦੇ ਉੱਤੇ ਇੱਕ Handwork ਕਰਕੇ ਡਿਜ਼ਾਈਨਿੰਗ ਕੀਤੀ ਹੋਈ ਹੈ, ਠੀਕ ਹੈ, Handwork ਹੋਇਆ ਹੋਇਆ। ਇਹ ਆ ਗਈਆਂ ਜੀ ਤੁਹਾਡੀਆਂ ਬਾਹਾਂ, ਠੀਕ ਹੈ। ਤੇ ਇਹ ਆ ਗਿਆ ਇਹਨਾਂ ਦੀ ਮਤਲਬ 2.5 2.5 ਦਾ ਕੱਟ ਹੈ, ਠੀਕ ਹੈ।
ਹਾਂਜੀ।
2.5 ਦੀ ਸਲਵਾਰ, 2.5 ਦਾ ਹੀ ਸ਼ਰਟ ਤੇ 2.25 ਪਲੱਸ ਦੁਪੱਟਾ।
ਸ਼ਰਟ 2.25 ਪਲੱਸ ਦੁਪੱਟਾ।
ਕੰਪਨੀ ਨੇ ਤਾਂ ਸ਼ਾਇਦ 2.5 ਕੱਟਿਆ ਹੋਣਾ, ਠੀਕ ਹੈ, ਪਰ ਅਸੀਂ 2.25 ਹੀ ਕਹਿ ਰਹੇ ਹਾਂ ਕਿਉਂਕਿ ਉਹਨਾਂ ਨੇ ਮਸ਼ੀਨ ਤੇ ਵਰਕ ਕੀਤੇ, ਖਿੱਚ ਕੇ ਕਰੇ ਹੁੰਦੇ ਆ। ਤੇ ਇਹ ਆ ਗਈ ਤੁਹਾਡੀ ਕਾਟਨ ਦੀ ਸਲਵਾਰ, ਠੀਕ ਹੈ ਜੀ। ਸ਼ਰਟ ਇਹਦੀ ਲਿਲਣ ਦੀ ਹੈ ਤੇ ਦੁਪੱਟਾ ਹੈਗਾ ਮਸਲੀਨ ਦਾ। ਇਹ ਆ ਲਓ, ਆਹ ਦੁਪੱਟਾ ਆਊਗਾ ਤੁਹਾਡੇ ਕੋਲੇ। ਦੇਖੋ ਕਿੰਨਾ ਖਿੜਮਾ ਖਿੜਮਾ ਪ੍ਰਿੰਟ ਹੈ, ਬਹੁਤ ਸੋਹਣੇ ਸੋਹਣੇ ਨੇ ਸੂਟ, ਠੀਕ ਹੈ। ਸਿਰਫ 1450 ਚ।
ਅਗਲਾ ਕਲਰ ਆਊਗਾ ਇਹ ਵਾਲਾ, ਬਹੁਤ ਸੋਹਣਾ ਜਿਹਾ ਬਲੂ ਕਲਰ ਹੈ, ਹਨਾ?
ਹਾਂਜੀ।
ਲਓ, ਕਲਰ ਹੀ ਬੜੇ ਪਿਆਰੇ ਹੈ। ਲਓ, ਸੇਮ ਪ੍ਰਿੰਟ ਤੁਹਾਨੂੰ ਬੈਕ ਸਾਈਡ ਤੇ ਮਿਲੂਗਾ। ਲਓ ਜੀ, ਮੈਂ ਦਿਖਾਉਣਾ ਭੁੱਲ ਗਈ ਸੀ। ਠੀਕ ਹੈ, ਲੈਂਥ ਤੁਹਾਡੀ ਪੂਰੀ 49 ਤੱਕ ਇਹਨਾਂ ਦੀ ਲੈਂਥ, ਮਤਲਬ 2.5 ਮੀਟਰ ਹੈ ਨਾ, ਇਸ ਕਰਕੇ ਫੁੱਲ ਲੈਂਥ ਬਣੂਗੀ ਤੁਹਾਡੀ, ਜਿੰਨਾ ਮਰਜ਼ੀ ਤੁਸੀਂ ਲੈਂਥ ਬਣਾਈ ਜਾਇਓ। ਇਹ ਆ ਗਈ ਤੁਹਾਡੀ ਬਾਟਮ, ਰਾਇਲ ਕਮ ਪੈਟਰੋਲ ਬਲੂ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ, ਹਨਾ?
ਹਾਂਜੀ।
ਆਹ ਲਓ, ਤੁਹਾਨੂੰ ਦੁਪੱਟੇ ਤੋਂ ਹੋਰ ਜ਼ਿਆਦਾ ਕਲੀਅਰ ਹੋ ਰਿਹਾ, ਕਿੰਨਾ ਸੋਹਣਾ ਜਿਹਾ ਕਲਰ ਹੈ ਇਹਦਾ, ਬਹੁਤ ਸੋਹਣਾ। ਜਸਟ ਪਿਕ ਆਈਟਮਾਂ ਨੇ ਸਾਰੀਆਂ ਜਿਹੜੀਆਂ ਦਿਖਾਉਂਗੀ ਹੁਣ ਤੁਹਾਨੂੰ। ਇੱਕ ਸੂਟ ਨਾ ਮਿਲੇ ਤਾਂ ਦੂਜੇ ਤੇ ਸ਼ਿਫਟ ਹੋ ਜਿਓ, ਕਿਉਂਕਿ ਚੀਜ਼ ਹੀ ਬਹੁਤ ਸੋਹਣੀ ਹੈ। ਲਓ ਜੀ, ਮੈਰੂਨ, ਨਸਵਾਰੀ ਮੈਰੂਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ।
ਹਾਂਜੀ।
ਕਾਫੀ ਚੋਕਲੇਟੀ ਕਾਫੀ ਜਿਹਾ ਡਾਰਕ ਹੈ ਨਾ, ਡਿਫਰੈਂਟ ਜਿਹਾ ਕਲਰ ਹੈ ਇਹਦਾ। ਲਓ ਜੀ, ਲਓ ਅਗਲਾ ਆ ਗਿਆ। ਇਹ ਉਹਦੇ ਨਾਲ ਉਹ ਡਿਜ਼ਾਈਨ ਉਹਦੇ ਨਾਲ ਮਿਲਦਾ ਜੁਲਦਾ ਹੀ ਸੀ ਨਾ ਵਿੱਚ ਦੀ, ਮੈਂ ਉਹ ਸ਼ੁਰੂ ਕਰ ਲਿਆ।
ਹਾਂ, ਪਰ ਉਹ ਦੁਪੱਟੇ
ਇਹਦਾ ਬੇਸਿਕ ਪ੍ਰਿੰਟ ਡਿਫਰੈਂਟ ਹੈ ਆਹ ਵਾਲਾ। ਹਾਂ ਹਾਂ, ਲਓ ਜੀ, 5 ਮੀਟਰ ਰਨਿੰਗ ਚ, ਉਹ ਮੈਚਿੰਗ ਵਾਲੇ ਤਾਂ ਉਨੀ ਸੀ, ਹੁਣ ਆ ਗਏ 5 ਮੀਟਰ ਰਨਿੰਗ ਦੇ ਵਿੱਚ।
ਉਹ ਪਹਿਲਾਂ ਆ ਗਿਆ। ਫਿਰ
ਕਾਟਨ ਆਊਗੀ ਤੁਹਾਡੇ ਕੋਲੇ ਬਹੁਤ ਪਿਆਰੀ, ਠੀਕ ਹੈ, ਬਹੁਤ ਪਿਆਰੀ ਐਨ ਮਖਮਲੀ, ਕੋਈ ਮਿਕਸਿੰਗ ਨਹੀਂ ਹੈਗੀ, ਸੋਲਿਡ ਕਾਟਨ ਹੈ ਪੂਰੀ। ਤੇ ਆਹ ਆ ਗਿਆ ਤੁਹਾਡੇ ਕੋਲੇ ਘੇਰਾ ਇਹਦਾ ਕੱਟ ਵਰਕ ਵਾਲਾ, ਠੀਕ ਹੈ ਜੀ। ਇਹ ਆ ਗਿਆ ਤੁਹਾਡਾ ਦੁਪੱਟਾ। ਦੁਪੱਟਾ ਤੁਹਾਨੂੰ ਮਿਲੂਗਾ, ਓ ਮਾਈ ਗॉड, ਮਸਲੀਨ ਦਾ ਦੁਪੱਟਾ, ਕਲਰਫੁਲ, ਕਿੰਨਾ ਪਿਆਰਾ ਲੱਗਣਾ ਹੈ। ਲਓ, ਬਹੁਤ ਸੋਹਣਾ ਦੁਪੱਟਾ ਹੈ, ਖਿੜਿਆ ਖਿੜਿਆ। ਤੇ ਪ੍ਰਾਈਸ ਕੀ ਮਿਲ ਰਹੀ ਹੈ? ਸਿੰਗਲ ਕਲਰ ਦੇ ਸੂਟ ਦੇ ਉੱਤੇ ਬਹੁਤ ਸੋਹਣਾ ਲੱਗਣਾ ਦੁਪੱਟਾ। ਪ੍ਰਾਈਸ ਉਹੀ 1450 ਰੁਪਏ।
1450।
ਲਓ ਜੀ, ਅਗਲਾ ਬਲੂ ਕਲਰ, ਠੀਕ ਹੈ। ਦੁਪੱਟਾ ਦਿਖਾ ਦੇਣੀ ਕਿਹੜੇ ਕਲਰ ਕੰਬੀਨੇਸ਼ਨ ਲੱਗੇ ਆ। ਲਓ ਜੀ, ਇਹਦੇ ਦੁਪੱਟੇ ਦੇ ਇਹ ਵਾਲੇ ਹੈ, ਠੀਕ ਹੈ ਜੀ। ਲਓ, ਮਸਲੀਨ ਦੇ ਦੁਪੱਟੇ। ਅਗਲਾ ਆ ਗਿਆ ਇਹ ਵਾਲਾ ਫਾਲਸਾ ਕਲਰ ਹੈ ਨਾ, ਫਾਲਸਾ ਜਾਮਣੀ ਜਿਹਾ ਕਲਰ ਹੈ ਤੇ ਉਹਦੇ ਤੇ ਬਹੁਤ ਖੂਬਸੂਰਤ ਵਰਕ। ਤੇ ਇਹ ਆ ਗਿਆ ਤੁਹਾਡਾ ਦੁਪੱਟੇ ਦੇ ਬਾਰਡਰ ਕਲਰ, ਠੀਕ ਹੈ ਜੀ। ਅਗਲਾ ਆ ਗਿਆ ਇਹ ਵਾਲਾ, ਹਾਂਜੀ, ਔਰੇਂਜ ਜਿਹਾ ਹੀ ਕਲਰ ਹੈ, ਬਟ ਇੱਕ ਹੁੰਦਾ ਤਿੱਖਾ ਔਰੇਂਜ, ਉਹ ਨਹੀਂ, ਜੇ ਤੁਸੀਂ ਸੰਤਰਾ ਕੋਲੇ ਰੱਖ ਕੇ ਦੇਖੋਗੇ ਉਹ ਵਾਲਾ ਔਰੇਂਜ ਨਹੀਂ ਹੈ, ਥੋੜ੍ਹਾ ਜਿਹਾ ਰਸਟੀ ਟੱਚ ਹੈ ਔਰੇਂਜ ਦੇ ਵਿੱਚ।
ਔਰੇਂਜ।
ਜਿਹੜਾ ਇਹਦਾ ਪ੍ਰਿੰਟ ਹੈ ਨਾ, ਉਹ ਵੀ ਬੜਾ ਸਮਾਰਟ ਜਿਹਾ, ਫੁੱਲਾਂ ਤੋਂ ਤੇ ਡੱਬੀਆਂ ਡੁੱਬੀਆਂ ਤੋਂ ਹਟ ਕੇ ਬਿਲਕੁਲ ਹੀ ਡਿਫਰੈਂਟ ਜਿਹਾ ਹੀ ਜਿਓਮੈਟਰੀਕਲ ਜਿਹੇ ਪ੍ਰਿੰਟ ਨੇ ਇਹਨਾਂ ਦੇ। ਲਓ ਜੀ, ਆਹ ਤੁਹਾਨੂੰ ਦੁਪੱਟੇ ਦੇ ਬਾਰਡਰ ਮਿਲਣਗੇ, ਠੀਕ ਹੈ। ਇਹ ਤੁਹਾਨੂੰ ਦੁਪੱਟੇ ਦਾ ਪ੍ਰਿੰਟ ਮਿਲੂਗਾ।
ਅਗਲਾ ਆ ਗਿਆ ਇਹ ਵਾਲਾ। ਲਓ ਜੀ, ਮੇਰਾ ਕੈਮਰਾਮੈਨ ਨਾ ਮਿੰਟ ਬਾਅਦ ਬਹਿ ਜਾਂਦਾ ਹੈ, ਹੈਂ। ਜੇ ਕੋਈ ਕਲਰ ਚੰਗੀ ਤਰ੍ਹਾਂ ਨਾ ਦਿਖਿਆ, ਸਾਰਾ ਕਸੂਰ ਕੈਮਰਾਮੈਨ ਦਾ ਹੋਊਗਾ। ਇਹ ਮਿੰਟ ਕੁ ਬਾਅਦ ਬਹਿ ਜਾਂਦੀਆਂ ਹੈ, ਬਹਿ ਕੇ ਬਣਾਉਣ ਲੱਗ ਪੈਂਦੀਆਂ ਨੇ ਤੇ ਮੈਂ ਖੜ ਕੇ ਬਣਾ ਰਹੀ ਹਾਂ। ਦੇਖੋ ਤੁਸੀਂ, ਮੇਰੀ ਮਿਹਨਤ ਜ਼ਿਆਦਾ, ਇੱਕ ਵੀ ਸੂਟ ਮੈਨੂੰ ਡਿਸਕਾਊਂਟ ਦੇ ਦਿੰਦੀਆਂ ਇਹ, ਜਿਹੜਾ ਮੈਂ ਕਹਿੰਦਾ ਮੈਨੂੰ ਪਸੰਦ ਆ, ਉਹ ਵੇਚ ਦਿੰਦੀਆਂ। ਲਓ ਜੀ, ਅਗਲਾ ਦੇਖੋ, ਕਲਰ ਬਹੁਤ ਸੋਹਣੇ ਤੇ ਦੁਪੱਟਾ ਕਲਰਫੁੱਲ, ਇਹਨੂੰ ਬਹੁਤ ਸੋਹਣੀ ਜਿਹੀ ਬ੍ਰੇਕ ਦਿੰਦਾ ਹੈ। ਲਓ, ਠੀਕ ਹੈ, ਆਹ ਦੁਪੱਟਾ ਆਊਗਾ ਨਾਲ। ਲਓ ਜੀ, ਅਗਲਾ ਆ ਗਿਆ। ਹਾਏ ਹਾਏ, ਕੀ ਦੱਸਾਂ ਹੁਣ ਕਿਹੜਾ ਆ ਗਿਆ, ਬਸ ਦੁੱਖ ਤੋੜ ਹੀ ਹੈ ਪੂਰਾ। ਹਾਏ ਓ ਮੇਰੇ ਰੱਬਾ, ਬੁਢਾਪਾ ਕਾਹਨੂੰ ਆ ਗਿਆ ਵਾਲਾ ਕੰਮ ਹੋਈ ਜਾਂਦਾ ਹੁਣ ਤਾਂ ਇਹ ਰੰਗ ਦੇਖ ਦੇਖ ਕੇ। ਲਓ ਜੀ, ਲਓ, ਹਾਂ, ਲਓ ਜੀ, ਲਓ।
ਇਹ ਅਗਲਾ ਡਿਜ਼ਾਈਨ ਆ ਗਿਆ ਉਹਦੇ ਨਾਲ ਦਾ ਹੈ।
ਅੱਛਾ, ਡਿਜ਼ਾਈਨ ਚੇਂਜ ਹੋ ਗਿਆ। ਹਾਂ, ਪਹਿਲੇ ਵਾਲੇ ਨਾਲ ਦਾ।
ਹਾਂਜੀ,
ਲਓ ਜੀ, ਖੋਲ ਦਿੰਨੇ ਆਪਾਂ ਥੋੜਾ ਜਿਹਾ ਹੋਰ। ਬਾਕੀ ਤਾਂ ਆਹ ਤਾਂ ਉਹੋ ਜਿਹਾ ਹੀ ਹੈ ਜਿਹੜਾ ਹੁਣੇ ਖੋਲਿਆ ਸੀ, ਤੇ ਆਹ ਚੀਜ਼ ਪਹਿਲੇ ਡਿਜ਼ਾਈਨ ਨਾਲ ਦੀ ਆ ਗਈ।
ਸੇਮ ਹੀ ਆ। ਆਹ
ਇਹਦਾ ਜਿਹੜਾ ਘੇਰਾ ਹੈ, ਹਾਂ, ਕੱਟ ਵਰਕ ਹੈ ਜਿਹੜਾ, ਉਹ ਡਿਫਰੈਂਟ ਆ ਗਿਆ।
ਥੋੜੀ ਚੇਂਜ ਆ ਗਈ।
ਵੇਲ ਦੀ ਤਾਂ ਉਹੀ ਹੈ, ਆ ਕੱਟ ਵਰਕ 'ਚ ਮਾੜਾ ਜਿਹਾ ਫਰਕ ਹੈ, ਨੋਟ ਕਰ ਲਿਓ।
ਹੂੰ।
ਤੇ ਦੁਪੱਟਿਆਂ ਦਾ, ਇਹਦੇ ਦੁਪੱਟੇ ਇਹਦੇ ਨਾਲ ਦੇ ਜਿਹੜਾ ਹੁਣ ਸੈੱਟ ਖੋਲਿਆ ਸੀ ਆਪਾਂ, ਬਸ ਕਲਰ ਕੰਬੀਨੇਸ਼ਨ ਤੁਹਾਨੂੰ ਦਿਖਾ ਦਿੰਨੀ ਹਾਂ। ਇਹ ਦੁਪੱਟਿਆਂ ਦਾ ਕਲਰ ਕੰਬੀਨੇਸ਼ਨ, ਇਹ ਡਿਜ਼ਾਈਨ ਦਾ ਇਹ ਵਾਲਾ ਡਿਜ਼ਾਈਨ ਹੈ। ਠੀਕ ਹੈ, ਮਸਲੀਨ ਏ ਕਲਾਸ। ਠੀਕ ਹੈ, ਕਲਰਫੁਲ ਜੀ ਬ੍ਰੇਕ ਬਹੁਤ ਸੋਹਣੀ ਆਉਣੀ ਹੈ ਦੁਪੱਟੇ ਨੂੰ, ਦੁਪੱਟੇ ਨਾਲ। ਲਓ ਜੀ, ਅਗਲਾ ਇਹ ਆ ਗਿਆ। ਇਹਦਾ ਵੀ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਹੈ। ਇਹਦੇ ਕਲਰਫੁਲ ਇਸ ਤਰ੍ਹਾਂ ਦੇ ਬਾਰਡਰ ਹੋਣਗੇ। ਠੀਕ ਹੈ, ਰਸਟ ਜਿਹੜਾ ਹੁਣੇ ਦਿਖਾਇਆ ਸੀ, ਰਸਟੀ ਔਰੇਂਜ ਹਨਾ। ਲਓ ਜੀ, ਇਹਦੇ ਇਹ ਵਾਲੇ ਹੋਣਗੇ, ਇਹਦੇ ਬੋਟਲ ਗ੍ਰੀਨ ਦੇ। ਸੋਚਣ ਦਾ ਤਾਂ ਪੁਆਇੰਟ ਹੀ ਹੈ ਨਹੀਂ ਕੋਈ, ਇੰਨੀ ਸੋਹਣੀ ਚੀਜ਼ ਤੁਹਾਡੇ ਕੋਲੇ ਆਉਣੀ ਹੈ। ਲਓ, ਕੋਈ ਸ਼ਿਪਿੰਗ ਨਹੀਂ ਦੇਣੀ ਐਕਸਟਰਾ। ਲਓ ਜੀ, ਅਗਲਾ, ਹਲੋ। ਠੀਕ ਹੈ, ਇਹ ਆ ਗਿਆ ਇਹਦਾ, ਇਹਦੇ ਚ ਫਿਰੋਜ਼ੀ ਕਲਰ ਨਾਲ ਹੈ ਬਾਰਡਰ। ਮੇਨ ਤਾਂ ਤੁਹਾਨੂੰ ਬਾਰਡਰ ਹੀ ਦਿਖਾਉਣੀ ਹੈ ਮੈਂ। ਆ ਲਓ, ਇਹਦੇ ਇਹ ਬਾਰਡਰ ਹੋਣਗੇ। ਠੀਕ ਹੈ ਜੀ, ਖਿੜਵੇਂ ਖਿੜਵੇਂ ਸੂਟ ਨੇ Girlish ਲੁੱਕ ਦੇ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਵੀ ਕਿੱਦਾਂ ਦਾ। ਸ਼ੇਅਰ ਜ਼ਰੂਰ ਕਰਨਾ ਹੈ, ਇੰਨੀ ਕੁ ਸਾਡੀ ਹੈਲਪ ਕਰਦਿਆ ਕਰੋ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖਿਆ ਕਰੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।